ਇੱਕ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ ਅੰਮ੍ਰਿਤਸਰ ਸਾਈਡ ਤੋਂ ਪਟੇੰਡਾ ਐਂਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ बरामद ਹੋ ਸਕਦਾ ਤੇ ਨਈਆwala ਥਾਣੇ ਦੀ ਟੀਮ ਤੇ CIA 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜਿੱਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ Honda Amaze white ਗੱਡੀ ਨੰਬਰੀ PB03BP3598 ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਇਹਦੇ ਵਿੱਚ ਉਹ ਸਾਨੂੰ 1.5 ਕਿਲੋ ਚਿੱਟਾ ਬਰਾਮਤ ਹੋਇਆ ਜੋ ਇੱਕ ਕਮਰਸ਼ੀਅਲ ਰਿਕਵਰੀ ਹੈ ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ ਤੇ ਇਹਦੇ ਚੱਲਦੇ ਹੀ ਥਾਣਾ ਨਈਆਂ ਵਾਲਾ ਦੇ ਵਿੱਚ ਐਫ ਆਈ ਆਰ ਨੰਬਰ 284 ਅੰਡਰ ਸੈਕਸ਼ਨ 21 ਸਬਸੈਕਸ਼ਨ ਸੀ ਐਨ ਡੀ ਪੀ ਐਸ ਐਕਟ ਦਰਜ ਕਰ ਦਿੱਤਾ ਗਿਆ ਹੈ ਤੇ ਇਹ ਜਿਹੜੀ ਰਿਕਵਰੀ ਸੀ ਇਹ ਸਾਡੇ ਡੀ ਐਸ ਪੀ ਜਿਹੜੇ ਪੁੱਛੋ ਹੈਗੇ ਪ੍ਰਿਤਪਾਲ ਜੀ ਇਹਨਾਂ ਵੀ ਹਾਜ਼ਰੀ ਦੇ ਵਿੱਚ ਹੋਈ ਹੈ ਮੈਡਮ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਦੇ ਚੰਨਰਾ ਇਹਨਾਂ ਵਿੱਚ ਜਿਹੜੇ ਮੇਨ ਅਕਿਊਜ਼ ਹੈ ਮਨਪ੍ਰੀਤ ਮਾਣਾ ਇਹਦੇ ਤੇ ਆਲਰੇਡੀ 5 ਐਫਆਈਆਰਸ ਰਜਿਸਟਰਡ ਹੈ ਜਿਦੇ ਵਿੱਚ 3 ਐਨਡੀ ਦੀਆਂ ਤੇ 2 ਆਈਪੀਸੀ ਦੀਆਂ ਤੇ ਕਾਫੀ ਸਾਲਾਂ ਤੋਂ ਇਸ ਮਤਲਬ ਤਸਕਰੀ ਦੇ ਵਿੱਚ ਸ਼ਾਮਿਲ ਸੀ ਤੇ ਮੈਮਰੀ ਹੌਨਡਾ ਹੀਜ਼ ਕਾਰ ਹੈ ਇਹਨਾਂ ਦੀ ਖੁਦ ਵੀ ਹੈ ਕਿ ਕਿਸੇ ਰੋਡ ਇਹਦੇ ਵਿੱਚ ਜਿਹੜਾ ਦੂਜਾ ਕੋ-ਅਕਿਊਜ਼ ਹੈ ਦਾ ਸੰਦੀਪ ਸਿੰਘ ਜਿਹੜਾ ਡਰਾਈਵ ਕਰ ਰਿਹਾ ਸੀ ਇਹ ਉਹਦੀ ਗੱਡੀ ਹੈ ਇਹ ਜਿਹੜਾ ਮਨਪ੍ਰੀਤ ਮਾਣਾ ਜੀ ਇਹ ਹੈਗੇ ਹਾਜ਼ਿਰਤਨ ਦਾ ਵੈਸੇ ਬੇਸਿਕਲੀ ਕੋਰਟ ਪਾਰ ਆਦਾ ਹੈ ਪਰ ਇਸ ਟਾਈਮ ਪ੍ਰੈਜ਼ੈਂਟਲੀ ਹੀ ਇਸ ਡਿਜ਼ਾਈਨਿੰਗ ਐ ਹਾਜ਼ਿਰਤਨ ਤੇ ਜਿਹੜਾ ਜੁੜਾ ਸੰਦੀਪ ਸਿੰਘ ਉਹ ਦੀਪੂ ਆ ਇਹ ਮਲਤਾਨੀਆ ਰੋਡ ਮੈਂ ਖੁਦ ਵੀ ਕਰਦੇ ਆ ਨਸ਼ਾ ਜੀ ਇਹ ਜਿਹੜਾ ਸੰਦੀਪ ਹੈ ਉਹ ਡਿਕਟ ਹੈ ਜੀ